ਸਤਿ ਸ਼੍ਰੀ ਅਕਾਲ ਦੋਸਤੋ, ਮਹਾਕੁੰਬ ਮੇਲੇ ਵਿੱਚ 11 ਸਾਲ ਦੀ ਲੜਕੀ ਨੂੰ ਲੈ ਕੇ ਭੱਜ ਰਹੇ ਸਾਧੂ ਬਾਬੇ ਨੂੰ ਫੜਿਆ ਪੁਲਿਸ ਨੇ। ਇਹ ਹੁੰਦਾ ਕੀ ਏ, ਇਹ ਮਹਾਕੁੰਭ ਦਾ ਜਿਹੜਾ ਮੇਲਾ ਚੱਲ ਰਿਹਾ ਸੀ, ਥੋੜ੍ਹੇ ਟਾਈਮ ਦੇ ਵਿੱਚ ਚੱਲ ਵੀ ਰਿਹਾ ਹੋਏਗਾ ਅਜੇ ਵੀ, ਉਸ ਦੇ ਵਿੱਚ ਇੱਕ ਪਖੰਡੀ ਸਾਧੂ ਤਾਂ ਕੀ ਕਹਿ ਸਕਦੇ ਹਾਂ, ਕਿਉਂਕਿ ਸਾਧੂ ਇਹੋ ਜਿਹੇ ਕੰਮ ਕਰਦੇ ਨਹੀਂ, ਇਸ ਕਰਕੇ ਆਪਾਂ ਉਸ ਨੂੰ ਸਾਧੂ ਨਹੀਂ ਕਹਿੰਦੇ। ਪਖੰਡੀ ਨੇ ਇੱਕ 11 ਸਾਲ ਦੀ ਕੁੜੀ ਨੂੰ ਕਿਵੇਂ ਉਹਨੂੰ ਲੈ ਕੇ ਭੱਜ ਰਿਹਾ ਸੀ। ਉੱਥੇ ਇਹ ਆਪਾਂ ਇਹ ਕਹਾਣੀ ਤੁਹਾਨੂੰ ਇੱਕ ਪੱਤਰਕਾਰ ਦੇ ਜ਼ੁਬਾਨੀ ਦੱਸਾਂਗੇ। ਪੱਤਰਕਾਰ ਕਹਿੰਦਾ ਹੈ ਕਿ ਜਦੋਂ ਅਸੀਂ ਉੱਥੇ ਸਾਰਾ ਸ਼ੂਟ ਮਹਾਕੁੰਭ ਦਾ ਮੇਲੇ ਨੂੰ ਸ਼ੂਟ ਕਰਨ ਦੇ ਵਾਸਤੇ ਉੱਥੇ ਅਸੀਂ ਗਏ ਸਾਂ, ਜਦੋਂ ਅਸੀਂ ਉੱਥੇ ਗਏ ਅਤੇ ਅਸੀਂ ਥੋੜ੍ਹਾ ਬਹੁਤਾ ਸ਼ੂਟ ਕੀਤਾ ਅਤੇ ਬਾਅਦ ਵਿੱਚ ਅਸੀਂ ਇੱਕ ਥਾਂ 'ਤੇ ਬੈਠੇ ਖਾਣਾ ਖਾਣ ਦੇ ਲਈ, ਅਤੇ ਉਸੇ ਹੀ ਟਾਈਮ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਬੰਦੇ ਨੂੰ ਵੇਖਦਾ ਹੈ, ਪਖੰਡੀ ਨੂੰ ਵੇਖਦਾ ਹੈ ਕਿ ਉਹ ਇੱਕ ਆਪਦੇ ਨਾਲ 11 ਸਾਲ ਦੀ ਬੱਚੀ ਨੂੰ ਕਮਰੇ ਦੇ ਵੱਲ ਲੈ ਕੇ ਜਾ ਰਿਹਾ ਸੀ। ਉਹ ਜਦੋਂ ਕਮਰੇ ਦੇ ਵੱਲ ਲੈ ਕੇ ਜਾਂਦਾ ਪਿਆ ਸੀ ਅਤੇ ਉਦੋਂ ਹੀ ਉਹ ਕੈਮਰਾਮੈਨ ਆਪਦੇ ਕੈਮਰਾ ਵਗੈਰਾ ਕੱਢ ਕੇ ਅਤੇ ਉਹਦੇ ਕੋਲ ਚਲਾ ਜਾਂਦਾ ਅਤੇ ਉਹਨੂੰ ਪੁੱਛਦਾ ਹੈ ਕਿ ਹਾਂ, ਤੂੰ ਕੀ ਕਰ ਰਿਹਾ ਹੈ, ਲੜਕੀ ਕੌਣ ਹੈ? ਉਹਨੂੰ ਥੋੜ੍ਹਾ ਜਿਹਾ ਲੱਗਦਾ ਹੈ ਕਿ ਨਾ ਕਿ ਇਕੱਲੀ ਕੁੜੀ ਇੰਨੀ ਛੋਟੀ ਨੂੰ ਕਿਸੇ ਕਮਰੇ ਦੇ ਵੱਲ ਲੈ ਕੇ ਜਾਣਾ ਕਿ ਇਹ ਸਹੀ ਨਹੀਂ ਲੱਗਿਆ ਉਸ ਨੂੰ। ਉਸ ਨੇ ਜਦੋਂ ਪੁੱਛ ਦੱਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕੁਛ ਵੀ ਉਹਨੇ ਕੋਈ ਗੱਲ ਨਹੀਂ ਕੀਤੀ। ਜਿਹੜਾ ਪਖੰਡੀ ਸਾਧੂ ਸੀ ਅਤੇ ਉਹਨੇ ਕੋਈ ਵੀ ਜਵਾਬ ਨਹੀਂ ਦਿੱਤਾ ਅਤੇ ਇੱਕ ਪਾਸੇ ਲੈ ਕੇ ਕੁੜੀ ਨੂੰ ਬਹਿ ਗਿਆ ਅਤੇ ਉਹਨੂੰ ਕੁਛ ਖਵਾਉਣ ਲੱਗ ਪਿਆ। ਅਤੇ ਉਹ ਕੁੜੀ ਥੋੜ੍ਹੀ ਜਿਹੀ ਘਬਰਾਈ ਵੀ ਹੋਈ ਸੀ ਅਤੇ ਉਹ ਰੋ ਵੀ ਰਹੀ ਸੀ, ਜਿਸ ਕਰਕੇ ਉਹ ਕੁਝ ਦੱਸ ਨਹੀਂ ਰਹੀ ਸੀ। ਉਸ ਨੇ ਪਹਿਲਾਂ ਸਾਧੂ ਨੂੰ ਪੁੱਛਿਆ ਕਿ ਤੂੰ ਕੌਣ ਹੈ ਜਾਂ ਕਿਵੇਂ ਆ? ਉਹ ਥੋੜ੍ਹਾ ਬਹੁਤਾ ਦੱਸਦਾ ਹੈ ਕਿ ਮੈਂ ਚੂਨਾ ਥਾਣੇ ਤੋਂ, ਇਸ ਤਰ੍ਹਾਂ ਕੁਝ ਬੋਲਦਾ ਹੈ। ਅਤੇ ਉਸ ਦੀ ਗੱਲ ਸੁਣ ਕੇ ਜਿਹੜਾ ਉਹ ਹੋਰ ਕੁਝ ਵੀ ਨਹੀਂ ਦੱਸਦਾ। ਉਹ ਕਹਿੰਦਾ ਕਿ ਇਹ ਮੇਰੇ ਨਾਲ ਹੈ, ਮੈਂ ਇਸ ਨੂੰ ਖਾਣਾ ਖਵਾਇਆ ਹੈ, ਮੇਰੇ ਨਾਲ ਹੀ ਰਹਿੰਦੀ ਹੈ। ਅਤੇ ਉਹ ਕਹਿੰਦਾ ਹੈ ਕਿ ਤੇਰੀ ਕੀ ਲੱਗਦੀ ਹੈ, ਤੇਰੀ ਕੁੜੀ ਹੈ ਜਾਂ ਕੌਣ ਹੈ, ਤੇਰੀ ਕੀ ਹੈ ਨਾ ਉਹਦਾ। ਫਿਰ ਉਹ ਜਿਹੜੀ ਕੁੜੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਇਹ ਮੇਰੇ ਘਰ ਤੋਂ ਮੈਨੂੰ ਲੈ ਕੇ ਆਇਆ ਹੈ, ਮੈਂ ਇਹਦੇ ਨਾਲ ਖੁਦ ਹੀ ਆਈ ਹਾਂ। ਕੁਝ ਵੀ ਉਹ ਨਹੀਂ ਦੱਸਦੀ ਹੁੰਦੀ ਅਤੇ ਉਹ ਜਿਵੇਂ ਉਹਦੇ ਤੋਂ ਨਾਂ ਵਗੈਰਾ ਪੁੱਛਦੇ ਨੇ, ਉਹ ਦੱਸਦੇ ਨਹੀਂ। ਫਿਰ ਉਹ ਇੱਕ ਦੱਸਦੀ ਹੈ ਕਿ ਮੈਂ ਜਦੋਂ ਉਹਨੂੰ ਪੁੱਛਦੇ ਆ ਤੂੰ ਕਿਹੜੀ ਕਲਾਸ ਵਿੱਚ ਪੜ੍ਹਦੀ ਹੈ, ਅਤੇ ਉਹ ਦੱਸਦੀ ਹੈ ਕਿ ਪੰਜਵੀਂ ਛੇਵੀਂ ਦੇ ਵਿੱਚ ਕਿ ਪੜ੍ਹਦੀ ਹੈ। ਅਤੇ ਉਹਨੂੰ ਪੁੱਛਦਾ ਹੈ ਪੱਤਰਕਾਰ ਕਿ ਤੂੰ ਅੱਗੇ ਹੋਰ ਪੜ੍ਹਨਾ ਚਾਹੁੰਦੀ ਹੈ? ਅਤੇ ਉਹ ਕਹਿੰਦੀ ਹੈ ਹਾਂ, ਪੜ੍ਹਨਾ ਚਾਹੁੰਦੀ ਹੈ। ਅਤੇ ਉਹ ਕਹਿੰਦਾ ਤੂੰ ਆਪਦੇ ਘਰ ਜਾਣਾ ਚਾਹੁੰਦੀ ਹੈ? ਅਤੇ ਉਹ ਕਹਿੰਦੀ ਸੀ ਨਹੀਂ। ਅਤੇ ਉਹ ਕਹਿੰਦੇ ਸੀ ਸਾਧੂ ਨਾਲ ਰਹਿਣਾ ਚਾਹੁੰਦੀ ਹੈ? ਅਤੇ ਉਹ ਕਹਿੰਦੀ ਸੀ ਹਾਂ। ਇਸ ਤਰ੍ਹਾਂ ਉਹ ਗੱਲਾਂ ਕਰਦੀ ਪਈ ਸੀ, ਜਿਸ ਕਰਕੇ ਪਰ ਰੋ ਵੀ ਰਹੀ ਸੀ। ਪੱਤਰਕਾਰ ਜਦੋਂ ਉਸਦੇ ਰੋਣ ਦਾ ਕਾਰਨ ਪੁੱਛਦੇ ਸੀ ਤਾਂ ਉਹ ਕੁਝ ਵੀ ਨਹੀਂ ਸੀ ਦੱਸ ਰਹੀ। ਅਤੇ ਉਹ ਕੁਛ ਦੱਸ ਉਹਦੇ ਤੋਂ ਵਾਹਵਾ ਸਾਰੀ ਪੁੱਛ ਪੜਤਾਲ ਕੀਤੀ ਜਾਂਦੀ ਹੈ ਕਿ ਤੇਰੇ ਮਾਂ ਪਿਓ ਦਾ ਨਾਂ ਕੀ ਹੈ ਜਾਂ ਕਿਵੇਂ। ਅਤੇ ਫਿਰ ਉਹ ਇੱਕ ਕੱਲੂ ਪ੍ਰਧਾਨ ਦਾ, ਆਪਦੇ ਗਾਉਂ ਦੇ ਕਿਸੇ ਚੌਧਰੀ ਦਾ ਨਾਂ ਲੈਂਦੀ, ਕੱਲੂ ਪ੍ਰਧਾਨ ਕਹਿੰਦੀ ਹੈ, ਕਾਲੂ ਪ੍ਰਧਾਨ, ਪਤਾ ਨਹੀਂ ਕੱਲੂ ਪ੍ਰਧਾਨ ਕੌਣ ਸੀ, ਠੀਕ ਹੈ, ਉਹ ਹੁੰਦਾ ਉਹਦਾ ਨਾਂ ਲੈਂਦੇ ਆ। ਅਤੇ ਫਿਰ ਜਿਹੜਾ ਜਦੋਂ ਜਾਣਕਾਰੀ ਜ਼ਿਆਦਾ ਦੇਣ ਲੱਗ ਪੈਂਦੀ ਹੈ ਅਤੇ ਜਿਹੜਾ ਸਾਧੂ ਹੁੰਦਾ ਉਸ ਨੂੰ ਡਰ ਪੈ ਜਾਂਦਾ ਅਤੇ ਉਹ ਕਹਿੰਦਾ ਕਿ ਕੁਝ ਨਹੀਂ ਮੈਂ ਦੱਸਣਾ। ਅਤੇ ਇੱਥੇ ਇੱਕ ਹੋਰ ਸਾਧੂ ਆ ਜਾਂਦਾ ਜਿਹੜਾ ਕਿ ਉਸ ਪੱਤਰਕਾਰ ਦੇ ਗਲ ਪੈਣ ਤੀਕਰ ਜਾਂਦਾ ਹੈ। ਅਤੇ ਫਿਰ ਪੱਤਰਕਾਰ ਆਪਦੇ ਜਾਨ ਬਚਾਉਂਦਾ ਹੋਇਆ ਉੱਥੋਂ ਭੱਜ ਜਾਂਦਾ ਕੈਮਰਾ ਵੀ ਲੈ ਕੇ, ਕਿਉਂਕਿ ਉਸ ਨੂੰ ਹੁੰਦਾ ਕਿਤੇ ਮੇਰਾ ਕੋਈ ਕੈਮਰਾ ਨਾ ਤੋੜ ਦੇਣ ਜਾਂ ਕਿਸ ਤਰ੍ਹਾਂ।
ਫਿਰ ਉੱਥੇ ਜਦੋਂ ਭੱਜਦਾ ਤੇ ਉੱਥੇ ਨੇੜੇ ਹੀ ਚੌਂਕੀ ਥਾਣੇ 'ਤੇ ਜਾਂਦਾ ਤੇ ਉੱਥੇ ਜਾ ਕੇ ਪੁਲਿਸ ਨੂੰ ਦਵਾ ਫਟਾਫਟ ਨਾਲ ਲੈ ਕੇ ਆਉਂਦੇ ਆ ਤੇ ਕਹਿੰਦੇ ਆ ਕਿ ਉੱਥੇ ਇਸ ਤਰ੍ਹਾਂ ਇੱਕ ਕੁੜੀ ਚੱਕੀ ਜਾ ਰਹੀ ਹੈ। ਫਿਰ ਜਦੋਂ ਪੁਲਿਸ ਆਉਂਦੀ ਹੈ ਤੇ ਉਸ ਨੂੰ ਲੈ ਕੇ ਜਾਂਦੇ ਨੇ ਤੇ ਫਿਰ ਕੁੜੀ ਨੂੰ ਅਲੱਗ ਲੈ ਕੇ ਜਾਂਦੇ ਨੇ। ਕੁੜੀ ਦਾ ਜਿੱਥੋਂ ਤੀਕਰ ਜਦੋਂ ਉਹਦੇ ਤੋਂ ਫਿਰ ਅਲੱਗ ਤੋਂ ਬਿਆਨ ਲੈ ਜਾਂਦੇ, ਸਾਧੂ ਨੂੰ ਫੜਿਆ ਜਾਂਦਾ ਹੈ ਤੇ ਫਿਰ ਉਹ ਕੁੜੀ ਦੱਸਦੀ ਏ ਕਿ ਮੈਂ ਆਪਦੇ ਚਾਚੇ ਦੇ ਨਾਲ ਮੇਲੇ 'ਤੇ ਆਈ ਸੀ ਤੇ ਇਸ ਤਰ੍ਹਾਂ ਅਸੀਂ ਵਿਛੜ ਗਏ ਤੇ ਫਿਰ ਮੈਂ ਇੱਕ ਕਿਸੇ ਭਾਈ ਤੋਂ ਕੁਛ ਖਾਣ ਲਈ ਮੰਗ ਰਹੀ ਸੀ ਤੇ ਉਸ ਨੇ ਮੈਨੂੰ ਕਿਹਾ ਕਿ ਤੂੰ ਪੈਸੇ, ਪੈਸੇ ਮੇਰੇ ਕੋਲ ਹੈਗੇ ਨਹੀਂ ਸੀ, ਜਿਸ ਕਰਕੇ ਕਿ ਮੈਂ ਕੁਝ ਨਹੀਂ ਲਿਆ। ਤੇ ਇਹ ਸਾਧੂ ਕਹਿੰਦਾ ਕਿ ਆਹ ਖਾ ਲਾ, ਉਹ ਖਾ ਲਾ, ਤੇ ਮੈਂ ਕਿਹਾ ਨਹੀਂ ਖਾਣਾ। ਫਿਰ ਇਹ ਮੈਨੂੰ ਇੱਕ ਅਲੱਗ ਸੁੰਨੀ ਜਗ੍ਹਾ 'ਤੇ ਲਿਜਾ ਕੇ ਮੈਨੂੰ ਉੱਥੇ ਇੱਕ ਡੰਡਾ ਵਿਖਾਉਂਦਾ ਹੈ ਜਾਂ ਮੈਨੂੰ ਪਿਸਤੌਲ ਦਿਖਾਉਂਦਾ ਹੈ ਕਿ ਜੇ ਤੂੰ ਕਿਸੇ ਨੂੰ ਵੀ ਕੁਝ ਕਿਹਾ ਤਾਂ ਮੈਂ ਤੈਨੂੰ ਮਾਰ ਦਾਂਗਾ, ਜੇ ਤੂੰ ਰੌਲਾ ਵੀ ਪਾਇਆ ਜਾਂ ਕੁਝ ਵੀ ਕੀਤਾ ਤਾਂ ਮੈਂ ਤੈਨੂੰ ਮਾਰ ਦਾਂਗਾ। ਜਿਸ ਕਰਕੇ ਮੈਂ ਉਸ ਟਾਈਮ ਕਿ ਉਹ ਪੱਤਰਕਾਰ ਨੂੰ ਕੁਝ ਵੀ ਸੱਚ ਨਹੀਂ ਸੀ ਦੱਸਿਆ ਤੇ ਹੁਣ ਮੈਂ ਸੱਚ ਦੱਸਦੀ ਹਾਂ, ਕਿਉਂਕਿ ਉਸ ਟਾਈਮ ਉਸਨੇ ਮੈਨੂੰ ਬਹੁਤ ਹੀ ਜ਼ਿਆਦਾ ਡਰਾਇਆ ਸੀ ਤੇ ਫਿਰ ਉਹ ਮੈਨੂੰ 2 ਦਿਨਾਂ ਤੋਂ ਲੈ ਕੇ ਇੱਧਰ ਉੱਧਰ ਘੁੰਮ ਰਿਹਾ ਸੀ। ਤੇ ਉਹ ਫਿਰ ਸਾਧੂ ਨੂੰ ਜਦੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ ਤੇ ਉਹ ਕੋਈ ਵੀ ਚੱਜ ਨਾਲ ਬਿਆਨ ਨਹੀਂ ਦਿੰਦਾ ਤੇ ਕਹਿੰਦਾ ਹੈ ਕਿ ਮੈਂ ਇਹਨੂੰ ਆਪਦੇ ਨਾਲ ਹੀ ਰੱਖਣਾ ਚਾਹੁੰਦਾ ਸੀ, ਮੈਂ ਕੁਝ ਵੀ ਉਸ ਨਾਲ ਗਲਤ ਨਹੀਂ ਕੀਤਾ, ਮੈਂ ਇੱਕ ਬੱਚੀ ਸਮਝ ਕੇ ਉਸ ਦੀ ਮਦਦ ਕਰ ਰਿਹਾ ਸੀ। ਇਸ ਤਰ੍ਹਾਂ ਦੇ ਹੀ ਬਿਆਨ ਦਿੱਤੇ ਜਾ ਰਹੇ ਜੇ। ਫਿਰ ਉੱਧਰ ਜਦੋਂ ਕੁੜੀ ਦੇ ਪਰਿਵਾਰ ਨੂੰ ਪਤਾ ਲੱਗਦਾ ਤੇ ਫਿਰ ਉਹ ਵੀ ਦੱਸਦੇ ਨੇ ਕਿ ਇਸ ਤਰ੍ਹਾਂ। ਫਿਰ ਕੁੜੀ ਦੇ ਪਰਿਵਾਰ ਨੂੰ ਪੱਤਰਕਾਰ ਸਮਝਾਉਂਦੇ ਕਿ ਜਦੋਂ ਤੁਹਾਡੀ ਕੁੜੀ ਗੁੰਮ ਹੋਈ ਸੀ, ਤੁਹਾਨੂੰ ਕਿਸੇ ਥਾਣੇ ਦੇ ਵਿੱਚ ਜਾਂ ਕਿਸੇ ਵੀ ਥਾਂ 'ਤੇ ਜਾ ਕੇ ਤੁਹਾਨੂੰ ਦਰਖਾਸਤ ਦੇਣੀ ਚਾਹੀਦੀ ਸੀ, ਤੁਹਾਨੂੰ ਕੋਈ ਨਾ ਕੋਈ ਐਵੀਡੈਂਸ ਕਰਨਾ ਚਾਹੀਦਾ ਸੀ ਕਿ ਹਾਂ, ਕਿ ਸਾਡੀ ਬੱਚੀ ਇਸ ਤਰ੍ਹਾਂ ਮੇਲੇ ਤੋਂ ਲਾਪਤਾ ਹੋ ਗਈ ਹੈ ਜਾਂ ਇਸ ਤਰ੍ਹਾਂ ਕੁਝ ਵੀ ਆਪਦੀ ਜਾਣਕਾਰੀ ਦੇਣੀ ਚਾਹੀਦੀ ਸੀ। ਉਹ ਘਰ ਦੇ ਕਹਿੰਦੇ ਕਿ ਅਸੀਂ ਇੰਨਾ ਜ਼ਿਆਦਾ ਡਰ ਗਏ ਸੀ ਤੇ ਅਸੀਂ ਖੁਦ ਹੀ ਮਤਲਬ 2-3 ਦਿਨ ਹੋ ਗਏ ਨੇ ਕਿ ਅਸੀਂ ਇਸ ਨੂੰ ਲੱਭ ਰਹੇ ਸਾਂ, ਸਾਨੂੰ ਅਸੀਂ ਕਿਸੇ ਵੀ ਤਰ੍ਹਾਂ ਕੁੜੀ ਲੱਭ ਜਾਵੇ। ਆਪਾਂ ਉਹਨਾਂ ਦੀ ਕੁੜੀ ਦੀਆਂ ਪਿਕਸ ਵੀ ਲਾ ਦਾਂਗੇ ਤੇ ਥੋੜ੍ਹਾ ਬਹੁਤਾ ਉਹ ਸਾਧੂ ਵਗੈਰਾ ਦੀਆਂ ਵੀ ਲਾ ਦਾਂਗੇ। ਜਿਹੜੇ ਉਹ ਸਾਧੂ ਨਹੀਂ ਸੀ, ਉਹ ਪਖੰਡੀ ਸੀ, ਜਿਹੜੇ ਕਿ ਕਾਫੀ ਗੈਂਗ ਹੀ ਉਹਨਾਂ ਦੀ ਰਲੀ ਹੋਈ ਸੀ ਇਹੋ ਜਿਹੇ ਕੰਮਾਂ 'ਚ ਹੀ। ਇਸ ਕਰਕੇ ਜਦੋਂ ਵੀ ਤੁਸੀਂ ਮੇਲੇ ਵਗੈਰਾ, ਮਹਾਕੁੰਭ ਦਾ ਮੇਲਾ ਤੁਹਾਨੂੰ ਪਤਾ ਬਹੁਤ ਵੱਡਾ ਹੁੰਦਾ, ਬਹੁਤ ਭੀੜ ਹੁੰਦੀ ਹੈ ਤੇ ਉੱਥੇ ਜਾ ਕੇ ਤੁਸੀਂ ਆਪਣਾ ਤਾਂ ਖਾਸ ਧਿਆਨ ਰੱਖਣਾ, ਬੱਚਿਆਂ ਦਾ ਵੀ ਜ਼ਰੂਰ ਰੱਖਿਆ ਕਰੋ। ਤੇ ਬੱਚਿਆਂ ਨੂੰ ਜੇ ਤੁਸੀਂ ਪਹਿਲੀ ਗੱਲ ਲੈ ਕੇ ਜਾ ਰਹੇ ਜੇ ਤੇ ਉਹਨਾਂ ਆਪਦੇ ਬੱਚਿਆਂ ਨੂੰ ਸਾਰੀ ਜਾਣਕਾਰੀ ਜ਼ਰੂਰ ਦਿਆ ਕਰੋ ਕਿ ਆਪਣੇ ਘਰ, ਆਪਣੇ ਫੋਨ ਨੰਬਰ ਕੀ ਨੇ, ਆਪਣੇ ਕੀ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਜਦੋਂ ਜੇ ਤੁਸੀਂ ਸਾਡੇ ਤੋਂ ਉਰਾ ਪਰਾਂ ਹੋ ਜਾਂਦੇ ਜੇ ਜਾਂ ਕਿਸ ਦੀ ਮਦਦ ਲੈ, ਸਾਰੀ ਜਾਣਕਾਰੀ ਜ਼ਰੂਰ ਦਿਆ ਕਰੋ। ਉਹਨਾਂ ਨੂੰ ਨੰਬਰ ਵਗੈਰਾ ਤਾਂ ਖਾਸ ਕਰਕੇ ਪਤਾ ਹੋਣਾ ਚਾਹੀਦਾ ਤਾਂ ਜੋ ਉਹ ਤੁਹਾਡੇ ਨਾਲ ਬਾਅਦ ਵਿੱਚ ਸੰਪਰਕ ਕਰ ਸਕਣ, ਆਪਦੇ ਪਿੰਡ ਤਹਿਸੀਲ, ਗਾਉਂ ਦਾ ਚੰਗੀ ਤਰ੍ਹਾਂ ਨਾਮ ਪਤਾ ਹੋਣਾ ਚਾਹੀਦਾ। ਫਿਰ ਕੀ ਹੁੰਦਾ ਹੈ, ਆਪਾਂ ਉੱਥੇ ਗੱਲ 'ਤੇ ਆਉਂਦੇ ਹਾਂ। ਫਿਰ ਜਿਹੜਾ ਸਾਧੂ ਹੁੰਦਾ ਹੈ, ਉਸ ਨੂੰ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਤੁਹਾਨੂੰ ਇਸ ਤਰ੍ਹਾਂ ਕਿਸੇ ਦੇ ਬੱਚੇ ਨੂੰ ਰੱਖਣ ਦਾ ਕੋਈ ਹੱਕ ਹੀ ਨਹੀਂ ਹੈਗਾ। ਜੇ ਤੈਨੂੰ ਉਹ ਬੱਚੀ ਮੇਲੇ ਵਿੱਚ ਮਿਲ ਹੀ ਗਈ ਸੀ ਕਿ ਚੱਲ ਵਿਛੜੀ ਹੋਈ ਜਿਸ ਤਰ੍ਹਾਂ ਵੀ ਤੈਨੂੰ ਮਿਲੀ ਸੀ, ਤੂੰ ਉਸ ਨੂੰ ਲੈ ਕੇ ਇੱਥੇ ਚੌਂਕੀ ਦੇ ਵਿੱਚ ਆਉਣਾ ਸੀ ਅਤੇ ਫਿਰ ਆਪਾਂ ਕਿ ਉਸ ਸਾਡਾ ਅਸੀਂ ਉਸ ਕੁੜੀ ਨੂੰ ਉਸ ਪਰਿਵਾਰ ਤੀਕਰ ਪਹੁੰਚਾਉਣ ਦਾ ਕੰਮ ਸਾਡਾ ਸੀ। ਪੁਲਿਸ ਦੀ ਕਾਫੀ ਉਸ 'ਤੇ ਕੀਤੀ ਜਾਂਦੀ ਹੈ ਅਤੇ ਜਿਹੜਾ ਪੱਤਰਕਾਰ ਹੁੰਦਾ ਉਹ ਵੀ ਆਪਦੀ ਸ਼ਿਕਾਇਤ ਦਰਜ ਕਰਵਾਉਂਦਾ ਕਿ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਵੀ ਕੀਤੀ ਹੈ ਜਾਂ ਹਾਲੇ ਪਤਾ ਨਹੀਂ ਕਿ ਕੀ ਉਹ ਸਾਧੂ ਨੂੰ ਕੀ ਸਜ਼ਾ ਮਿਲਦੀ ਹੈ ਜਾਂ ਕੀ ਨਹੀਂ ਮਿਲਦੀ। ਹਜੇ ਇਹ ਮਸਲਾ ਚੱਲਦਾ ਹੀ ਆ ਰਿਹਾ ਹੈ ਅਤੇ ਕੁੜੀ ਸੁਰੱਖਿਅਤ ਆਪਦੇ ਘਰੇ ਆਪਦੇ ਮਾਂ ਪਿਓ ਦੇ ਕੋਲ ਪਹੁੰਚ ਗਈ ਹੈ। ਉਹ ਹੁਣ ਆਪਦੀ ਜ਼ਿੰਦਗੀ ਅੱਗੇ ਦੀ ਵਧੀਆ ਕੰਟੀਨਿਊ ਕਰੇਗੀ ਅਤੇ ਉਹ ਆਪਦੇ ਇੱਕ ਸਰਕਾਰੀ ਉੱਥੇ ਜੈਪੁਰ ਸਕੂਲ ਦੇ ਵਿੱਚ ਪੜ੍ਹ ਰਹੀ ਹੈ, ਪੰਜਵੀਂ ਛੇਵੀਂ ਕਲਾਸ 'ਚ ਹੈਗੀ ਹੈ। ਇਸ ਤਰ੍ਹਾਂ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹ ਜਿਹੜੀਆਂ ਸਿੱਖਿਆ ਲੈਣ ਵਾਲੀਆਂ ਗੱਲਾਂ ਹੁੰਦੀਆਂ ਨੇ, ਜਦੋਂ ਵੀ ਕੋਈ ਬੱਚਾ ਇਸ ਕਹਾਣੀ ਨੂੰ ਸੁਣੇਗਾ ਤਾਂ ਉਸ ਨੂੰ ਪਤਾ ਲੱਗੇਗਾ ਕਿ ਜੇ ਮੇਰੇ ਨਾਲ ਵੀ ਇਸ ਤਰ੍ਹਾਂ ਹੁੰਦਾ ਤਾਂ ਮੈਂ ਉਹਨੂੰ ਉੱਥੇ ਕੀ ਕਰਨਾ ਚਾਹੀਦਾ ਜਾਂ ਕਿਸ ਤਰ੍ਹਾਂ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ ਤਾਂ ਜੋ YouTube ਹੋਰ ਲੋਕਾਂ ਤੀਕਰ ਵੀ ਇਸ ਵੀਡੀਓ ਨੂੰ ਪਹੁੰਚਾਵੇ, ਬੱਚੇ ਵੀ ਵੇਖਣ, ਤਾਂ ਜੋ ਇਸ ਤੋਂ ਬਹੁਤ ਜ਼ਿਆਦਾ ਸਿੱਖਿਆ ਲਈ ਜਾਵੇ। ਅਤੇ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਕਿਉਂਕਿ ਹੋਰ ਇੱਦਾਂ ਦੀਆਂ ਨਵੀਆਂ ਨਵੀਆਂ ਕਹਾਣੀਆਂ ਜਿਹੜੀਆਂ ਕਿ ਰੋਜ਼ ਜੱਗ ਦੇ ਵਿੱਚ ਬੀਤਦੀਆਂ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ।